ਕਿਉਂਕਿ ਇਹ ਨਹੀਂ ਗੱਲ ਹੈ, ਕਿਉਂਕਿ ਵੈਸੇ ਤਾਂ ਡੈਮੋਕ੍ਰੇਸੀ ਦਾ ਜਿਹੜਾ ਚੌਥਾ ਥੰਮ੍ਹ ਹੈ, ਉਹਦੀ ਉਹਦਾ ਫਰਜ਼ ਬਣਦਾ ਵੀ ਹਾਂ ਵੀ ਜੇ ਕਿਤੇ ਇਲੀਗਲ ਕੋਈ ਗੱਲ ਹੁੰਦੀ ਹੋਵੇ, ਭਾਵੇਂ ਤੁਸੀਂ ਜਾ ਕੇ ਆਪ ਦੇਖ ਲਓ।
ਤੇ ਨਾਲ ਤੀਹ ਤੀਹ ਪੈਂਤੀ ਪੈਂਤੀ ਫੁੱਟ ਡੂੰਘੀ ਮਾਈਨਿੰਗ, ਇਕੱਲੇ ਦੀਵਾਲੀ ਨਹੀਂ, ਚਲਾਂਗ ਪਿੰਡ ਆ, ਜਮਸ਼ੇਰ ਵਾਲੀ ਸਾਈਡ ਆ, ਉੱਪਰਲੇ ਪਾਸੇ ਆ, ਬਹੁਤ ਵੱਡੀ ਨਜਾਇਜ਼ ਮਾਈਨਿੰਗ ਹੋ ਰਹੀ ਆ ਜਿਹੜੀ ਕਾਨੂੰਨ ਦੇ ਉਲਟ ਆ। ਕਿਉਂਕਿ ਅਸੀਂ ਮੰਗ ਕਰਦੇ ਹਾਂ ਜਿਹੜੇ ਗਰੀਬ ਲੋਕ ਆ, ਗਰੀਬ ਕਿਸਾਨ ਆ, ਉਹਨਾਂ ਦੀ ਜ਼ਮੀਨ ਜਿਹੜੀ ਲਾਗੇ ਪੈਂਦੀ ਉਹ ਖਰਾਬ ਹੋ ਰਹੀ ਆ ਔਰ ਕ- ਗੈਰ ਕਾਨੂੰਨੀ ਕੰਮ ਹੋ ਰਿਹਾ। ਉਹਦੇ ਲਈ ਡੀ ਸਾਹਿਬ ਨੇ ਸਾਡੇ ਕੋਲ ਇੱਕ ਹਫ਼ਤੇ ਦਾ ਟਾਈਮ ਸਾਨੂੰ ਦਿੱਤਾ।
ਜਿਹੜਾ ਐਚ ਐਸ ਵਾਲੀਆ, ਜਿਹੜਾ ਇੱਥੋਂ ਇਲੈਕਸ਼ਨ ਲੜਿਆ ਸੀ, ਇਹ ਉਹਦਾ ਸਾਰਾ ਪੈਰਾਫਰਨੇਲੀਆ, ਕਿਉਂਕਿ ਉਹਨੇ ਹੀ ਠੇਕਾ ਲਿਆ ਹੋਇਆ ਜਿਹੜੀ ਆਪਣੇ ਰਿੰਗ ਰੋਡ ਬਣ ਰਹੀ।
ਕਿਹੜੀ ਪਾਰਟੀ ਤੋਂ ਹੈ?
Akali dal ਵੱਲੋਂ ਆ, ਸਰਪ੍ਰਸਤੀ ਜਿਹੜੀ ਆਮ ਆਦਮੀ ਪਾਰਟੀ ਦੀ ਆ, ਸਿਵਲ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਨਾਲ ਰਲੀ ਹੋਈ ਆ।
ਜਲੰਧਰ ਕੈਂਟ ਦੇ ਪਿੰਡ ਵਾਸੀ ਨਜਾਇਜ਼ ਮਾਈਨਿੰਗ ਨੂੰ ਲੈ ਕੇ ਕਾਫੀ ਪਰੇਸ਼ਾਨ ਨੇ। ਕਾਂਗਰਸ ਲੀਡਰਸ਼ਿਪ ਨੇ ਇਕੱਠੇ ਹੋ ਕੇ ਜਲੰਧਰ ਦੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਹੈ, ਜਿਸ ਵਿੱਚ ਉਹਨਾਂ ਹਲਕੇ ਦੇ ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਤੇ ਗੰਭੀਰ ਇਲਜ਼ਾਮ ਲਗਾਏ ਨੇ ਅਤੇ ਕਿਹਾ ਕਿ ਖੇਤਾਂ ਦੇ ਵਿੱਚੋਂ ਮਾਈਨਿੰਗ ਕਰ ਮਿੱਟੀ ਚੁਕਾਈ ਜਾ ਰਹੀ ਹੈ। ਪੱਚੀ ਤੋਂ ਤੀਹ ਫੁੱਟ ਦੀ ਨਜਾਇਜ਼ ਮਾਈਨਿੰਗ ਕਰਾਈ ਜਾ ਰਹੀ ਹੈ, ਜਿਸ ਕਾਰਨ ਕਾਲੀ ਪਾਣੀ ਨੂੰ ਲੈ ਕੇ ਵੀ ਉਹਨਾਂ ਜ਼ਿਕਰ ਕੀਤਾ ਹੈ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਖਤਰਾ ਮੰਡਰਾ ਰਿਹਾ ਹੈ। ਉਧਰ ਸਿਵਲ ਪ੍ਰਸ਼ਾਸਨ ਅਤੇ ਪੁਲਿਸ ਵਿਭਾਗ ਨੇ ਅਕਾਲੀ ਦਲ ਦੇ ਨੇਤਾ ਤੇ ਕਾਰਵਾਈ ਨਹੀਂ ਕੀਤੀ ਅਤੇ ਕਿਹਾ ਕਿ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਇਸ ਤੋਂ ਇਲਾਵਾ ਉਹਨਾਂ ਨਜਾਇਜ਼ ਮਾਈਨਿੰਗ ਨੂੰ ਵੀ ਰੁਕਾਉਣ ਦੀ ਮੰਗ ਕੀਤੀ ਅਤੇ ਪੰਦਰਾਂ ਦਿਨਾਂ ਬਾਅਦ ਉਹਨਾਂ ਕਿਹਾ ਕਿ ਉਹ ਧਰਨਾ ਦੇਣ ਨੂੰ ਮਜਬੂਰ ਹੋਣਗੇ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਅੱਜ ਜਿਹੜਾ ਇਸ਼ੂ ਆ ਮਾਈਨਿੰਗ ਦਾ ਇਸ਼ੂ ਸੀ, ਉਹਦੇ ਲਈ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇਣ ਆਏ ਸੀ, ਕਿਉਂਕਿ ਕੈਂਟ ਹਲਕੇ ਦੇ ਐਮਐਲਏ ਸਾਹਿਬ ਪ੍ਰਗਟ ਸਿੰਘ ਜੀ ਦੀ ਜਿਹੜੀ ਸਾਰੇ ਸਾਥੀਆਂ ਨੇ, ਇਲਾਕੇ ਦੇ ਲੋਕਾਂ ਨੇ, ਪਿੰਡ ਵਾਲਿਆਂ ਨੇ ਜੋ ਪ੍ਰੋਬਲਮ ਇਹਨਾਂ ਦੇ ਧਿਆਨ ਵਿੱਚ ਲੈ ਕੇ ਆਂਦੀ, ਇਹਨਾਂ ਨੇ ਸਾਡੇ ਸਾਰੇ ਲੀਡਰਸ਼ਿਪ ਨਾਲ ਦੇ ਵਿਚਾਰ ਸਾਂਝੇ ਕੀਤੇ ਵੀ ਇਹ ਬੜਾ ਗੰਭੀਰ ਇਸ਼ੂ ਆ। ਬਾਵਾ ਹੈਨਰੀ ਜੀ ਐਮਐਲਏ ਔਰ ਸਾਡੇ ਸ਼ਹਿਰੀ ਪ੍ਰਧਾਨ ਰਜਿੰਦਰ ਬੇਰੀ ਜੀ, ਅਸੀਂ ਸਾਰਿਆਂ ਨੇ ਪਹਿਲਾਂ ਇਹ ਫੈਸਲਾ ਕੀਤਾ ਵੀ ਅਸੀਂ ਡੀਸੀ ਸਾਹਿਬ ਨੂੰ ਇਹ ਜਿਹੜੀ ਪ੍ਰੋਬਲਮ ਆ ਉਹਨਾਂ ਦੇ ਧਿਆਨ ਵਿੱਚ ਲੈ ਕੇ ਆਈਏ। ਤੇ ਅਸੀਂ ਅੱਜ ਉਹ ਮੰਗ ਪੱਤਰ ਜਿਹੜਾ ਡੀਸੀ ਸਾਹਿਬ ਨੂੰ ਦਿੱਤਾ, ਉਹਦੇ ਵਿੱਚ ਇਸ਼ੂਜ਼ ਦੀਵਾਲੀ ਪਿੰਡ ਦੇ ਵਿੱਚ ਜਿਹੜੀ ਕਿ ਵਹੀਂ ਦੇ ਨਾਲ ਥੋੜ੍ਹੇ ਖੇਤ ਛੱਡ ਕੇ ਤੇ ਨਾਲ ਤੀਹ ਤੀਹ ਪੈਂਤੀ ਪੈਂਤੀ ਫੁੱਟ ਡੂੰਘੀ ਮਾਈਨਿੰਗ, ਇਕੱਲੇ ਦੀਵਾਲੀ ਨਹੀਂ, ਚਲਾਂਗ ਪਿੰਡ ਆ, ਜਮਸ਼ੇਰ ਵਾਲੀ ਸਾਈਡ ਆ, ਉੱਪਰਲੇ ਪਾਸੇ ਆ, ਬਹੁਤ ਵੱਡੀ ਨਜਾਇਜ਼ ਮਾਈਨਿੰਗ ਹੋ ਰਹੀ ਆ ਜਿਹੜੀ ਕਾਨੂੰਨ ਦੇ ਉਲਟ ਆ। ਕਿਉਂਕਿ ਅਸੀਂ ਮੰਗ ਕਰਦੇ ਹਾਂ ਜਿਹੜੇ ਗਰੀਬ ਲੋਕ ਆ, ਗਰੀਬ ਕਿਸਾਨ ਆ, ਉਹਨਾਂ ਦੀ ਜ਼ਮੀਨ ਜਿਹੜੀ ਲਾਗੇ ਪੈਂਦੀ ਉਹ ਖਰਾਬ ਹੋ ਰਹੀ ਆ ਔਰ ਕ- ਗੈਰ ਕਾਨੂੰਨੀ ਕੰਮ ਹੋ ਰਿਹਾ। ਉਹਦੇ ਲਈ ਡੀ ਸਾਹਿਬ ਨੇ ਸਾਡੇ ਕੋਲ ਇੱਕ ਹਫ਼ਤੇ ਦਾ ਟਾਈਮ ਸਾਨੂੰ ਦਿੱਤਾ ਵੀ ਕਹਿੰਦੇ ਮੈਂ ਇਹਦੇ ਤੇ ਐਕਸ਼ਨ ਕਰੂੰਗਾ, ਜੋ ਵੀ ਐਜ਼ ਪਰ ਲਾਅ ਜੋ ਬਣਦਾ ਪ੍ਰੋਸੀਜਰ। ਔਰ ਅਸੀਂ ਉਹਨਾਂ ਨੂੰ ਅਲਟੀਮੇਟਮ ਦਿੱਤਾ, ਤੁਸੀਂ ਇੱਕ ਹਫ਼ਤੇ ਤੱਕ ਇਹਦੀ ਰਿਪੋਰਟ ਜਿਹੜੀ ਗਰਾਊਂਡ ਲੈਵਲ ਤੋਂ ਮੰਗਾ ਲਓ, ਉਸ ਤੋਂ ਬਾਅਦ ਤੁਸੀਂ ਜੇ ਨਾ ਕੋਈ ਐਕਸ਼ਨ ਕੀਤਾ ਤਾਂ ਅਸੀਂ ਵੱਡੇ ਲੈਵਲ ਤੇ ਧਰਨਾ ਲਾਇਆ ਜਾਊਗਾ।
ਪਹਿਲਾਂ
ਕਿਹਦੇ ਵੱਲੋਂ ਮਾਈਨਿੰਗ ਦੀ ਇਹ ਕੀਤੀ ਜਾ ਰਹੀ ਹੈਗੀ?
ਮਾਈਨਿੰਗ ਤਾਂ ਜਿਹੜੀ ਸਰਕਾਰ ਕਰਾ ਰਹੀ ਆ, ਸਰਕਾਰ ਦੇ ਜਿਹੜੇ ਵੀ ਇੱਥੇ
ਨਹੀਂ, ਕੌਣ ਕਰ ਕੌਣ ਰਿਹਾ ਸਰ?
ਕੌਣ ਕਰ ਰਿਹਾ?
ਸ- ਸਰਕਾਰ ਦੇ ਜਿਹੜੇ ਲੋਕ ਆ ਇਨਵੋਲਵ ਆ ਉਹਦੇ ਵਿੱਚ, ਜਿਹੜੇ ਸਰਕਾਰ ਦੇ, ਚਾਹੇ ਅਸੀਂ ਪੁਲਿਸ ਪ੍ਰਸ਼ਾਸਨ ਦੀ ਮਿਲੀ ਭੁਗਤ ਕਹਿ ਦਈਏ, ਜਿਹੜੇ ਲੋਕ ਜਿਹੜੇ ਜਿਹੜੇ ਵਾਲੀਆ ਜੀ ਆ, Akali dal ਦੇ ਪਹਿਲਾਂ ਇੱਥੋਂ ਇਲੈਕਸ਼ਨ ਲੜੇ ਸੀ, ਅੱਜ ਕੱਲ੍ਹ ਕਪੂਰਥਲੇ ਦੇ ਆ ਇੰਚਾਰਜ, ਉਹਨਾਂ ਦੀ ਵੀ ਸਰਪ੍ਰਸਤੀ ਨਾਲ ਆ ਔਰ ਨਾਲ ਆਮ ਆਦਮੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਆ, ਉਹ ਇੱਥੇ ਨਾਲ ਰਲੀ ਹੋਈ ਆ।
ਨਹੀਂ, ਇੱਕ ਨਾਮ ਲਿਆ ਜਾ ਰਿਹਾ ਵਾਲੀਆ ਜੀ ਦਾ, ਕੌਣ ਨੇ?
ਸਕਦੇ। ਮੈਂ ਇੱਕ ਦਿਨ ਰੋਕਿਆ ਵੀ, ਮੈਂ ਕਿਹਾ ਬਿਲਕੁਲ ਨਾਲ ਦੀ ਇਹਦਾ ਰਾਹ ਬਣਾ ਰਹੇ ਸੀ। ਮੈਂ ਜਦ ਕੇ ਰੋਕਿਆ ਉਹਨਾਂ ਨੂੰ, ਮੈਂ ਕਿਹਾ ਵੀ ਇਹ ਨਾ ਇੱਥੋਂ ਬਣਾ।
ਅੱਛਾ ਜੀ।
ਕਿਹਨਾਂ ਦੇ ਡਰਾਈਵਰ ਨੇ?
ਕਿਹਨਾਂ ਦੇ ਡਰਾਈਵਰ ਤੁਹਾਡੇ ਵੱਲੋਂ?
ਉਹਨਾਂ ਦੇ ਡਰਾਈਵਰ ਆ ਜੀ ਜਿਹੜੇ ਖੁਦਾਈ ਕਰ ਰਹੇ ਆ।
ਨਾਮ ਕੀ ਹੈ ਜੀ? ਨਾਮ?
ਨਾਮ ਕੀ ਹੈ ਉਹਨਾਂ ਦਾ?
ਨਾਮ ਤਾਂ ਮੈਨੂੰ ਨਹੀਂ ਪਤਾ ਹੁਣ, ਮੈਂ ਤਾਂ ਜਾਣਦਾ ਨਹੀਂ ਕਿਹੜੇ ਉਹ ਡਰਾਈਵਰ ਕੀ ਆ। ਮੈਂ ਫਿਰ
ਭਾਈ ਜਿਹੜੇ ਇਹ ਜਿਹੜੇ ਧਮਕੀਆਂ ਦੇ ਰਹੇ ਆ, ਸਾਡੇ ਨਾਲ ਉੱਥੇ ਐਚ ਐਸ ਵਾਲੀਆ ਸਾਹਿਬ ਦੀ ਗੱਲ ਹੋਈ ਸੀ ਤੇ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਇਹ ਕੰਮ ਹਟ ਜਾਓ, ਵੀ ਸਾਡਾ ਵੀ ਪਿੰਡ ਬੇਈ ਦੀ ਮਾਰ ਹੇਠ ਆ, ਤੇ ਉਹ ਨਹੀਂ ਹਟੇ। ਉਹਨਾਂ ਨੂੰ ਅਸੀਂ ਕਿਹਾ ਵੀ ਨਹੀਂ ਤਾਂ ਧਰਨਾ ਲਾਵਾਂਗੇ, ਤਾਂ ਉਹਨਾਂ ਕਿਹਾ ਜੇ ਤੁਸੀਂ ਧਰਨਾ ਲਾਵਾਂਗੇ ਤਾਂ ਮੇਰੇ ਤੋਂ ਹਜ਼ਾਰਾਂ ਡਰਾਈਵਰ ਆ ਵੀ ਮੇਰੇ ਟਿੱਪਰ ਟਿੱਪਰ ਚੱਲਦੇ, ਵੀ ਤੁਹਾਨੂੰ ਮਿੰਟਾਂ ਦੇ ਵਿੱਚ ਖਰੀਦ ਦਿੱਤਾ ਜਾਊਗਾ। ਵੀ ਜੇ ਅਸੀਂ ਉਹਨਾਂ ਨੂੰ ਉੱਥੇ ਵੀ ਦੋ ਚਾਰ ਬੰਦੇ ਜਾ ਕੇ ਰੋਕਦੇ ਆ, ਜੋ ਗੱਡੀਆਂ ਚੱਲਦੀਆਂ, ਤੇ ਉਹ ਸਾਨੂੰ ਮਾਰਨ ਕੁੱਟਣ ਤੱਕ ਜਾਂਦੇ ਆ। ਅਸੀਂ ਇਕੱਲੇ ਬੰਦੇ, ਜਾਣੀ ਕਿ ਕੋਈ ਇਕੱਲਾ ਬੰਦਾ ਵੀ ਰਾਤ ਨੂੰ ਉੱਧਰ ਜਾ ਨਹੀਂ ਸਕਦਾ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਇਸ ਬਾਰੇ?
ਕਈ ਵਾਰ ਕੀਤੀ ਜੀ, ਕਈ ਵਾਰ ਕੰਪਲੇਂਟ ਕੀਤੀ, ਕੋਈ ਨਹੀਂ ਐਕਸ਼ਨ ਲੈਂਦਾ।
ਪੁਲਿਸ ਨੂੰ ਕੰਪਲੇਂਟ ਕੀਤੀ ਜੀ, ਕੋਈ ਕੋਈ ਐਕਸ਼ਨ ਨਹੀਂ ਲੈਂਦਾ ਜੀ। ਪੰਦਰਾਂ ਇਹ ਚੌਵੀ ਕੁ ਪੱਚੀ ਦਸੰਬਰ ਨੂੰ ਅਸੀਂ ਡੀਸੀ ਸਾਹਿਬ ਨੂੰ ਵੀ ਐਪਲੀਕੇਸ਼ਨ ਦਿੱਤੀ ਸੀਗੀ ਜੀ। ਉਸ ਤੋਂ ਬਾਅਦ ਜੀ ਡੀਸੀ ਸਾਹਿਬ ਨੇ ਐਸਡੀ ਐਸਡੀਐਮ ਸਾਹਿਬ ਨੂੰ ਵੀ ਫਾਰਵਰਡ ਕੀਤੀ ਤੇ ਸ- ਅਸੀਂ ਉਹਨਾਂ ਨੂੰ ਪੁੱਛਿਆ ਵੀ ਕਦੋਂ ਆ ਰਹੇ ਆ, ਉਹ ਸਾਨੂੰ ਕਹਿੰਦੇ ਸਰਪ੍ਰਾਈਜ਼ ਦੇਵਾਂਗੇ। ਸਾਨੂੰ ਕਿਸੇ ਪਿੰਡ ਵਾਸੀ ਨੂੰ ਕੋਈ ਨਹੀਂ ਪਤਾ ਹੁੰਦਾ ਵੀ ਕਦੋਂ ਆਉਂਦੇ ਕਦੋਂ ਨਹੀਂ। ਜਦੋਂ ਉਹਨਾਂ ਨੂੰ ਪੁੱਛਦੇ ਅਸੀਂ ਜੀ ਗਏ ਸੀ, ਅਸੀਂ ਉਹਨਾਂ ਨੂੰ ਜੁਰਮਾਨਾ ਕਰ ਦਿੱਤਾ। ਜੁਰਮਾਨਾ ਤਾਂ ਜੀ ਇਸ ਚੀਜ਼ ਦਾ ਕੋਈ ਹੱਲ ਨਹੀਂ ਹੈਗਾ, ਕਿਉਂਕਿ ਜੇ ਜੁਰਮਾਨਾ ਕਰਦੇ ਆ, ਪਰ ਜੁਰਮਾਨਾ ਉਹ ਜਿੰਨੇ ਜਿੰਨਾ ਉਹ ਜੁਰਮਾਨਾ
ਜੁਰਮਾਨਾ ਜਿਹੜਾ ਇੰਨੀ ਖੁਦਾਈ ਹੋ ਚੁੱਕੀ ਤਾਂ ਉਹਦਾ ਕੀ ਹੱਲ ਹੈ? ਮੁੜ ਕੇ ਉਹ ਕੌਣ ਭਰਪਾਈ ਕਰੂਗਾ ਜਿਹੜੇ ਡੈਪ ਹੈ ਖੇਤ ਵਿੱਚ ਸਾਡੇ ਨਾਲ? ਫੇਰ ਜੁਰਮਾਨੇ ਨੂੰ ਅਸੀਂ ਚੱਟਣਾ।
ਜਿਹੜਾ ਉਹ ਜੁਰ ਜੁਰਮਾਨਾ ਉਹ ਕਰ ਰਹੇ ਆ, ਠੀਕ ਹੈ ਜੀ, ਜੁਰਮਾਨਾ ਇਸ ਚੀਜ਼ ਦਾ ਹੱਲ ਨਹੀਂਗਾ। ਉਹ ਜੁਰਮਾਨਾ ਜਦੋਂ ਕਰਦੇ ਆ, ਉਹ ਉਸ ਤੋਂ ਜ਼ਿਆਦਾ ਹੋਰ ਜਾ ਕੇ ਡੂੰਘੀ ਜ਼ਿਆਦਾ ਪੱਟਦੇ ਆ।
ਇਹ ਪੰਜ ਸੱਤ ਪਿੰਡਾਂ ਦੇ ਵਿੱਚ ਜਿਹੜੇ ਬਈ ਦੇ ਨਾਲ ਨਾਲ ਲੱਗਦੇ ਆ, ਔਰ ਉਹਦੇ ਵਿੱਚ ਜਿਹੜਾ ਐਚ ਐਸ ਵਾਲੀਆ ਜਿਹੜਾ ਇੱਥੋਂ ਇਲੈਕਸ਼ਨ ਲੜਿਆ ਸੀ, ਇਹ ਉਹਦਾ ਸਾਰਾ ਪੈਰਾਫਰਨੇਲੀਆ, ਕਿਉਂਕਿ ਉਹਨੇ ਹੀ ਠੇਕਾ ਲਿਆ ਹੋਇਆ ਜਿਹੜੀ ਆਪਣੇ ਰਿੰਗ ਰੋਡ ਬਣ ਰਹੀ ਹੈ।
ਖੋਲਾ ਫਰੇਮ ਥੋੜਾ। ਕਿਹੜੀ ਪਾਰਟੀ ਤੋਂ ਹੈ?
Akali dal ਵੱਲੋਂ ਆ, ਸਰਪ੍ਰਸਤੀ ਜਿਹੜੀ ਆਮ ਆਦਮੀ ਪਾਰਟੀ ਦੀ ਆ, ਸਿਵਲ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਨਾਲ ਰਲੀ ਹੋਈ ਆ, ਕਿਉਂਕਿ ਇਹਨਾਂ ਨੇ ਸਾਰਿਆਂ ਨੂੰ ਕੱਲੇ ਕੱਲੇ ਨੂੰ ਇਹਨਾਂ ਨੇ ਜਾ ਕੇ ਬੇਨਤੀਆਂ ਕਰ ਲਈਆਂ, ਪੁਲਿਸ ਨੂੰ ਵੀ ਕਹਿ ਲਿਆ, ਸਿਵਲ ਐਡਮਿਨਿਸਟ੍ਰੇਸ਼ਨ ਨੂੰ ਵੀ ਕਹਿ ਲਿਆ, ਮਾਈਨਿੰਗ ਵਾਲਿਆਂ ਨੂੰ ਕਹਿ ਲਿਆ, ਮੈਂ ਵੀ ਵਰਬਲੀ ਕਹਿ ਲਿਆ। ਲੇਕਿਨ ਅਸਲੀ ਗੱਲ ਹੈ ਵੀ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ, ਕਿਉਂਕਿ ਆਮ ਆਦਮੀ ਦੀ ਪਾਰਟੀ ਸਰਪ੍ਰਸਤੀ ਜਿਹੜੀ ਆ ਉਹ ਮਾਈਨਿੰਗ ਵਾਲਿਆਂ ਨੂੰ ਇੰਨੀ ਜ਼ਿਆਦਾ। ਲੇਕਿਨ ਅੱਜ ਤਾਂ ਅਸੀਂ ਇਹਨਾਂ ਨੂੰ ਮੈਮੋਰੰਡਮ ਦੇਣ ਆਏ ਆ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਕ ਵੱਡਾ ਧਰਨਾ ਲਾ ਕੇ ਇਹਨਾਂ ਸਾਰਿਆਂ ਦਾ ਜਲੂਸ ਕੱਢਾਂਗੇ ਔਰ ਤੁਹਾਨੂੰ ਉੱਥੇ ਲਿਜਾ ਕੇ ਦਿਖਾਲਾਂਗੇ। ਕਿਉਂਕਿ ਇਹ ਨਹੀਂ ਗੱਲ ਹੈ, ਕਿਉਂਕਿ ਵੈਸੇ ਤਾਂ ਡੈਮੋਕ੍ਰੇਸੀ ਦਾ ਜਿਹੜਾ ਚੌਥਾ ਥੰਮ੍ਹ ਹੈ, ਉਹਦੀ ਉਹਦਾ ਫਰਜ਼ ਬਣਦਾ ਵੀ ਹਾਂ ਵੀ ਜੇ ਕਿਤੇ ਇਲੀਗਲ ਕੋਈ ਗੱਲ ਹੁੰਦੀ ਹੋਵੇ, ਭਾਵੇਂ ਤੁਸੀਂ ਜਾ ਕੇ ਆਪ ਦੇਖ ਲਓ, ਲੇਕਿਨ ਤੁਹਾਨੂੰ ਕਿਸੇ ਦਿਨ ਅਸੀਂ ਲਿਜਾ ਕੇ ਆਪ ਦਿਖਾਲਾਂਗੇ ਕਿ ਹਾਲਾਤ ਕਿਹੋ ਜਿਹੇ ਪੈਦਾ ਹੋ ਗਏ। ਇੱਕ ਜਗ੍ਹਾ ਤੇ ਇਹੋ ਜਿਹੀ ਗੱਲ ਵੀ ਹੈਗੀ ਆ, ਜਿਹੜੀ ਜਮਸ਼ੇਰ ਦੀ ਜ਼ਮੀਨ ਆ, ਉਹਦੇ ਵਿੱਚ ਬਈ ਦਾ ਪਾਣੀ ਆਉਣ ਲੱਗ ਪਿਆ, ਔਰ ਪੱਚੀ ਪੱਚੀ ਤੀਹ ਤੀਹ ਚਾਲੀ ਚਾਲੀ ਫੁੱਟ ਵੀ ਜਿੱਥੇ ਚਿੱਟੀ ਰੇਤਾ ਥੱਲੇ, ਚਿੱਟੀ ਰੇਤਾ ਤਾਂ ਜਿਹੜੀ ਆ ਪੱਚੀ ਤੀਹ ਫੁੱਟ ਤੋਂ ਪਹਿਲਾਂ ਤਾਂ ਨਿਕਲਦੀ ਨਹੀਂ ਹੈ, ਲੇਕਿਨ ਪੱਚੀ ਤੀਹ ਫੁੱਟ ਤੱਕ ਵੀ ਇਹ ਨਹੀਂ ਜਿਹੜੀ ਉੱਥੋਂ ਮਾਈਨਿੰਗ ਕਰ ਲਈ, ਜਿਹੜੀ ਟੋਟਲੀ ਇਲੀਗਲ ਹੈ ਔਰ ਐਨਵਾਇਰਮੈਂਟ ਦੇ ਅਗੇਂਸਟ ਹੈ।
ਕਿਉਂਕਿ ਜਿਹੜਾ ਜਿਹੜਾ ਐਨਵਾਇਰਮੈਂਟ ਆ, ਉਹਦੇ ਉਹਦੀਆਂ ਸਾਰੇ ਜਿਹੜੇ ਪੈਰਾਮੀਟਰਸ ਹੈਗੇ ਆ, ਔਰ ਇਹ ਸਾਰਿਆਂ ਨੂੰ ਜਿਹੜੀ ਅਸੀਂ ਜਿਹੜੀ ਕੰਪਲੇਂਟ ਭੇਜ ਰਹੇ ਆ ਆਲਰੇਡੀ, ਕਿਉਂਕਿ ਐਨ ਜੀ ਟੀ ਨੂੰ ਵੀ, ਜਿੰਨੀਆਂ ਜਿੰਨੀਆਂ ਏਜੰਸੀਜ਼ ਹੈਗੀਆਂ ਉਹਨਾਂ ਸਾਰਿਆਂ ਨੂੰ ਭੇਜ ਰਹੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਪੂਰਾ ਜਲੂਸ ਅਸੀਂ ਜਿਹੜਾ ਕੱਢਾਂਗੇ, ਤਾਂ ਕਿ ਜਿਹੜੀ ਸਾਡੇ ਕਿਸਾਨ ਹੈਗੇ ਆ, ਸਾਡੇ ਉਹ ਪਿੰਡ ਆ, ਉਹਨਾਂ ਨੂੰ ਜਿਹੜਾ ਇਨਸਾਫ ਦਵਾਇਆ ਜਾਵੇ।
ਜਲ ਜ- ਕਿਉਂਕਿ ਡੀਸੀ ਸਾਹਿਬ ਨਾਲ ਤੁਸੀਂ ਅ, ਗੱਲਬਾਤ ਕਰਦੇ ਸੀ, ਸੁਣਿਆ ਹੈ ਕਿ ਤੁਸੀਂ ਪਹਿਲਾਂ ਵੀ ਇਸ ਬਾਰੇ ਦੱਸ ਚੁੱਕੇ ਹੋ।
ਡੀਸੀ ਸਾਹਿਬ ਵੱਲੋਂ ਕੀ ਮੰਗ ਤੁਹਾਡਾ ਵਿਸ਼ਵਾਸਨ ਦਿੱਤਾ ਹੈ?
ਪਹਿਲਾਂ ਵਰਬਲ ਇਹਨਾਂ ਨੂੰ ਦੋ ਤਿੰਨ ਵਾਰੀ, ਚਾਰ ਵਾਰੀ, ਇੱਕ ਵਾਰੀ ਨਹੀਂ। ਅਸਲੀ ਗੱਲ ਹੈ, ਮੇਰੀ ਮਾਨਸਿਕਤਾ ਧਰਨਿਆਂ ਵਾਲੀ ਨਹੀਂ ਹੈਗੀ। ਮੈਂ ਇਹ ਸੋਚਦਾ ਸੀਗਾ ਵੀ ਸ਼ਾਇਦ ਇਹ ਉੱਦਾਂ ਹੀ ਠੀਕ ਕਰ ਲੈਣਗੇ, ਬਟ ਅਨਫੋਰਚੂਨੇਟਲੀ ਨਾ ਸਿਵਲ ਐਡਮਿਨਿਸਟ੍ਰੇਸ਼ਨ ਨਾ ਪੁਲਿਸ ਐਡਮਿਨਿਸਟ੍ਰੇਸ਼ਨ ਇਸ ਗੱਲ ਨੂੰ ਸੁਣਨ ਨੂੰ ਹੀ ਤਿਆਰ ਨਹੀਂ ਹੈ, ਔਰ ਉਲਟਾ ਇਹਨਾਂ ਨੂੰ ਜਿਹੜੇ ਛੋਟੇ ਛੋਟੇ ਕਿਸਾਨ ਵੀਰ ਆ, ਇਹਨਾਂ ਨੂੰ ਧਮਕੀਆਂ ਦਿੰਦੇ ਆ। ਔਰ ਮੈਂ ਇਹਨਾਂ ਦਾ ਬਿਲਕੁਲ ਅਸੀਂ ਕੋਈ ਰੌਲਾ ਹੀ ਨਹੀਂ ਹੈਗਾ, ਇਹਨਾਂ ਨੂੰ ਕਹਿੰਦਾ ਜਿੱਥੇ ਮਰਜ਼ੀ ਆ ਜਾਣ ਇਹ, ਜੋ ਜਿੱਧਰ ਨੂੰ ਜਿੱਧਰ ਨੂੰ ਦੇਖਣਾ ਉੱਧਰ ਨੂੰ ਕਰ ਲੈਣ, ਕਿਉਂਕਿ ਇਹਨਾਂ ਨੂੰ ਹਰ ਜਗ੍ਹਾ ਭਜਾ ਕੇ ਰੱਖਾਂਗੇ।